ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਨਵਾਂ ਸ਼ਹਿਰ ਤੋਂ ਰੋਪੜ ਰੋਡ ਦੇ ਉੱਤੇ ਹੀ ਆ ਜਾਂਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਆਏ ਸ਼ਹਿਰ ਨਸਲ ਦੀ ਤੇ jersey ਦੀ ਕਰੋਸ ਵੱਛੀ ਦਿਖਾਊਂਗਾ। ਪਹਿਲੇ ਸੂਏ, ਫਿਲਹਾਲ ਹਜੇ ਗੱਭਣ ਆ, ਪਰ ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ। ਥਣ ਵੀ ਦੋਸਤੋ ਬਹੁਤ ਚੰਗਾ ਲੱਗਿਆ ਹੋਇਆ, ਹੱਥੀਂ ਚੁਆਈ ਨੂੰ ਚੰਗਾ ਰਹੂਗਾ। ਸੋ ਵੀਡੀਓ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵਹਿੜ ਬਾਈ ਜੀ ਹੋਰਾਂ ਦੀ, ਪਹਿਲਾ ਸੂਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 16 ਤਰੀਕ ਨੂੰ ਦਿਨ ਪੂਰੇ ਆ। 13.5 ਸਾਲ ਬਾਈ ਜੀ ਹੋਣੇ ਕਹਿੰਦੇ ਉਮਰ ਆ ਵੱਛੀ ਦੀ। ਹਵਾਨੇ ਦੀ ਤਿਆਰੀ ਜਿਹੜੀ ਬਹੁਤ ਸੋਹਣੀ ਕੀਤੀ ਹੋਈ ਆ। ਅੱਗੇ ਬਾਈ ਜੀ ਹੋਣੇ ਕਹਿੰਦੇ 50 062 ਸੀਮਨ ਲੱਗਿਆ ਹੋਇਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਦੁੱਧ ਬਾਈ ਜੀ ਹੋਣੇ ਕਹਿੰਦੇ 20 ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਹਾਈਟ ਵਾਈਜ਼ ਸੋਹਣੇ ਕੱਦ ਕਾਠ ਦੀ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਜਿੰਨੀ ਕੁ ਤਿਆਰੀ ਦੋਸਤੋ ਹਵਾਨੇ ਦੇ ਅੱਗੇ ਨੂੰ ਆ ਤੇ ਬਾਕੀ ਓਨਾ ਕੁ ਹਵਾਨਾ ਪਿੱਛੇ ਨੂੰ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਸਾਈਜ਼ ਹਵਾਨੇ ਦਾ ਬਹੁਤ ਸੋਹਣਾ। ਦੁੱਧ ਬਾਈ ਜੀ ਹੋਣੇ ਕਹਿੰਦੇ 20 ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ, ਬਹੁਤ ਸੋਹਣਾ। 16 ਤਰੀਕ ਨੂੰ ਦਿਨ ਬਾਈ ਜੀ ਹੋਣੇ ਕਹਿੰਦੇ ਡੇਟ ਮੁਤਾਬਕ ਪੂਰੇ ਆ, ਕੁਝ ਦਿਨ ਉੱਪਰ ਲੈ ਜੂਗੀ। ਦੁੱਧ ਬਾਈ ਜੀ ਹੋਣੇ ਕਹਿੰਦੇ 20 ਤੋਂ ਪਲੱਸ ਬੜੇ ਆਰਾਮ ਨਾਲ ਚਵਾ ਜੂਗੀ। ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਬੋਡੀ ਸਟਰਕਚਰ ਸੋਹਣਾ, ਕੱਦ ਕਾਠ ਬਹੁਤ ਸੋਹਣਾ। ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਪਿੱਠ ਪੁੱਠਾ ਚੰਗਾ ਚੌੜਾ। ਦੁੱਧ ਬਾਈ ਜੀ ਹੋਣੇ ਕਹਿੰਦੇ 20 ਤੋਂ ਪਲੱਸ ਬੜੇ ਆਰਾਮ ਨਾਲ ਚਵਾ ਜੂ। ਚਾਰੇ ਥਣ ਬਹੁਤ ਸੋਹਣੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲੇ ਥਣ। ਤੇ ਮੁੱਲ ਬਾਈ ਜੀ ਹੋਣਾਂ ਰੱਖਿਆ ਹੋਇਆ ਵੱਛੀ ਦਾ 62,000 ਰੁਪਈਆ, ਉਹ 'ਚੋਂ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।